ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਗੱਲ ਕਰਨ ਜਾ ਰਹੇ ਹਾਂ ਜੀ ਸਾਡੇ ਇਲਾਕੇ ਦੇ ਬਹੁਤ ਹੀ ਸਿਰਕੱਢ ਸਕੂਲ ਬ੍ਰੌਡਵੇ ਪਬਲਿਕ ਸਕੂਲ ਦੇ ਬਾਰੇ ਦੇ ਵਿੱਚ। ਸੋ ਇਹ ਬ੍ਰੌਡਵੇ ਪਬਲਿਕ ਸਕੂਲ ਮਨਾਲ ਜਿਹੜਾ ਇੱਕ ਬਹੁਤ ਹੀ ਵਧੀਆ ਸੰਸਥਾ, ਤੇ ਜੋ ਇਹ ਕੰਮ ਕਰਦੇ ਨੇ, ਇਹਨਾਂ ਦੇ ਕੰਮ ਨੂੰ ਦੇਖ ਕੇ ਐਂ ਲੱਗਦਾ ਵੀ ਵਾਕਈ ਇੱਕ ਸੰਸਥਾ ਆਪਣੇ ਦਿਲੋਂ ਜੀ ਜਾਨ ਨਾਲ ਕੰਮ ਕਰ ਰਹੀ ਆ। ਸੋ ਮੇਰੇ ਬੱਚੇ ਵੀ ਬ੍ਰੌਡਵੇ ਪਬਲਿਕ ਸਕੂਲ ਮਨਾਲ ਦੇ ਵਿੱਚ ਪੜ੍ਹਦੇ ਆ। ਸੋ ਇਸ ਵਾਰ ਗਰਮੀ ਦੀਆਂ ਛੁੱਟੀਆਂ ਹੋਈਆਂ ਨੇ ਸਕੂਲਾਂ ਦੇ ਵਿੱਚ, ਤੇ ਸਕੂਲਾਂ ਦੇ ਵਿੱਚ ਛੁੱਟੀਆਂ ਹੋਣ ਤੇ ਇੱਕ ਵਰਕ ਦਿੱਤਾ ਗਿਆ ਬੱਚਿਆਂ ਨੂੰ ਜੋ ਪੰਜਵੀਂ ਕਲਾਸ ਤੋਂ ਲੈ ਕੇ 12ਵੀਂ ਕਲਾਸ ਦੇ ਵਿੱਚ ਪੜ੍ਹਦੇ ਆ ਕਿ ਤੁਸੀਂ ਛੁੱਟੀਆਂ ਦੇ ਵਿੱਚ ਇੱਕ ਬੂਟਾ ਲਾਉਣਾ ਹੈ ਤੇ ਇੱਕ ਮਹੀਨਾ ਉਹ ਬੂਟੇ ਦੀ ਦੇਖ ਰੇਖ ਕਰਨੀ ਹੈ, ਉਦੋਂ ਬਾਅਦ ਬੂਟਾ ਉਹ ਸਕੂਲ ਦੇ ਵਿੱਚ ਲੈ ਕੇ ਆਉਣਾ। ਇਹ ਬਹੁਤ ਹੀ ਵਧੀਆ ਉਪਰਾਲਾ ਸਕੂਲ ਮੈਨੇਜਮੈਂਟ ਦਾ, ਬਹੁਤ ਹੀ ਵਧੀਆ ਸੋਚ ਹੈ ਸਕੂਲ ਮੈਨੇਜਮੈਂਟ ਦੀ ਤੇ ਸਕੂਲ ਦੇ ਜਿਹੜੇ ਚੀਮਾ ਸਾਹਿਬ ਚੇਅਰਮੈਨ ਸਾਹਿਬ ਨੇ। ਤੇ ਮੈਂ ਇੱਥੇ ਵਿਸ਼ੇਸ਼ ਇੱਕ ਗੱਲ ਕਰਨੀ ਚਾਹੂੰਗਾ ਸਕੂਲ ਦੇ ਜੋ ਪ੍ਰਿੰਸੀਪਲ ਸਾਹਿਬ ਨੇ ਸੈਫੀ ਸਾਹਿਬ, ਮੁਹੰਮਦ ਸੈਫੀ, ਸੋ ਉਹ ਇੰਨੇ ਕੁ ਵਧੀਆ ਤਰੀਕੇ ਦੇ ਨਾਲ ਸਕੂਲ ਦੇ ਵਿੱਚ ਕੰਮ ਕਰ ਰਹੇ ਨੇ ਕਿ ਉਹਨਾਂ ਬਾਰੇ ਜੇ ਥੋੜੇ ਲਫ਼ਜ਼ ਹੀ ਨਹੀਂ ਮਿਲਣੇ ਦੱਸਣ ਦੇ ਲਈ। ਮੈਂ ਦੇਖਿਆ ਜੀ, ਮੇਰਾ ਬੇਟਾ LKG ਦੇ ਵਿੱਚ ਪੜ੍ਹਦਾ ਹੈ ਬ੍ਰੌਡਵੇ ਪਬਲਿਕ ਸਕੂਲ ਮਨਾਲ ਦੇ ਵਿੱਚ, ਤੇ ਦੇਖਿਆ ਵੀ ਉੱਥੇ 150 ਦੇ ਕਰੀਬ ਬੱਚੇ ਸੀਗੇ ਜਦੋਂ ਐਨੂਅਲ ਫੰਕਸ਼ਨ ਹੋਇਆ। ਇੱਕ ਬਹੁਤ ਵੱਡੀ ਗੱਲ ਹੁੰਦੀ ਹੈ ਕਿ 150 ਦਾ 150 ਬੱਚਾ ਕਿਸੇ ਕਲਾਸ ਦਾ, 150 ਦਾ 150 ਬੱਚਾ ਸਟੇਜ ਤੇ ਜਾ ਕੇ ਦਰਸ਼ਕਾਂ ਦੇ ਸਾਹਮਣੇ ਜਾ ਕੇ ਪਰਫਾਰਮੈਂਸ ਦੇਵੇ। ਦੇਖੋ ਕਿੱਡੀ ਗੱਲ ਹੈ। ਤੇ ਉੱਥੇ ਸੈਫੀ ਸਾਹਿਬ ਨੇ ਬੋਲਿਆ ਕਿ ਮੈਂ ਇਹ ਚਾਹੁੰਦਾ ਕਿ ਪੜ੍ਹਾਈ ਦੇ ਨਾਲ ਨਾਲ ਮੇਰੇ ਬੱਚੇ ਜਿੱਥੇ ਵੀ ਜਾਣ, ਜੇਕਰ ਉਹਨੂੰ ਸਟੇਜ ਤੇ ਜਾ ਕੇ ਬੋਲਣਾ ਪੈ ਜੇ, ਸਟੇਜ ਤੇ ਜਾ ਕੇ ਪਰਫਾਰਮੈਂਸ ਕਰਨੀ ਪੈ ਜੇ, ਤਾਂ ਮੇਰੇ ਸਕੂਲ ਦੇ ਬੱਚੇ ਕਿਤੇ ਐ ਨਾ ਮਹਿਸੂਸ ਕਰਨ ਵੀ ਸਾਨੂੰ ਆਹ ਚੀਜ਼ ਸਿਖਾਈ ਨਹੀਂ। ਸੋ ਇਹ ਬਹੁਤ ਵਧੀਆ ਉਪਰਾਲਾ ਗਾ ਬ੍ਰੌਡਵੇ ਪਬਲਿਕ ਸਕੂਲ ਦਾ ਜਿਹੜਾ ਉਪਰਾਲਾ, ਤੇ ਬਹੁਤ ਹੀ ਵਧੀਆ ਤਰੀਕੇ ਨਾਲ ਸਕੂਲ ਆਹ ਕੰਮ ਕਰ ਰਿਹਾ। ਮੈਨੂੰ ਹੋਰ ਸਕੂਲਾਂ ਦਾ ਨਹੀਂ ਪਤਾ ਕਿ ਕਿਸੇ ਨੇ ਇਹ ਵਰਕ ਦਿੱਤਾ ਜਾਂ ਨਾ ਦਿੱਤਾ ਵੀ ਹਾਂ ਜੀ ਬੱਚੇ ਨੇ ਜਿਹੜੇ ਉਹਨਾਂ ਨੂੰ ਇੱਕ ਪੌਦਾ ਤਿਆਰ ਕਰਨ ਲਈ ਕਿਹਾ। ਦੇਖੋ, ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਕੁਦਰਤ ਪ੍ਰੇਮੀ ਬਣਾਇਆ ਜਾ ਰਿਹਾ। ਐਡਾ ਉਪਰਾਲਾ ਬਹੁਤ ਸੂਝਵਾਨ ਲੋਕ ਕਰ ਸਕਦੇ ਆ ਤੇ ਬਹੁਤ ਹੀ ਪੜ੍ਹੇ ਲਿਖੇ ਲੋਕ ਕਰਦੇ ਹੁੰਦੇ ਆ, ਜਿਹੜੇ ਬੱਚਿਆਂ ਨੂੰ ਸਕੂਲ ਦੀ ਸਿੱਖਿਆ ਦੇ ਨਾਲ ਨਾਲ ਕੁਦਰਤ ਦੇ ਨਾਲ ਵੀ ਜੋੜ ਰਹੇ ਆ, ਕੁਦਰਤ ਦੇ ਨਾਲ, ਵਾਤਾਵਰਨ ਦੇ ਨਾਲ ਜੋੜ ਰਹੇ ਆ। ਇੱਕ ਵੱਡਾ ਉਪਰਾਲਾ। ਮੇਰੀ ਬੇਟੀ ਨੇ ਮੈਨੂੰ ਅੱਜ ਸਵੇਰੇ ਦੱਸਿਆ ਕਿ ਪਾਪਾ, ਮੈਨੂੰ ਇੱਕ ਬੂਟਾ ਲਿਆ ਕੇ ਦਿਓ। ਮੈਂ ਸਵਾਲ ਕੀਤਾ, ਮੈਂ ਕਿਹਾ, ਪੁੱਤ ਕੀ ਕਰਨਾ? ਕਹਿੰਦੇ ਵੀ ਸਾਨੂੰ ਵਰਕ ਮਿਲਿਆ ਸਕੂਲ ਚੋਂ ਕਿ ਤੁਸੀਂ ਬੂਟਾ ਲਾਉਣਾ, ਫਿਰ ਉਹ ਬੂਟੇ ਦੀ ਕੇਅਰ ਕਰਨੀ ਆ ਇੱਕ ਮਹੀਨਾ ਪ੍ਰੋਪਰ, ਤੇ ਜਦੋਂ ਕਲਾਸਾਂ ਸਟਾਰਟ ਹੋ ਜਾਣਗੀਆਂ ਤਾਂ ਉਹ ਬੂਟਾ ਤੁਸੀਂ ਸਕੂਲ 'ਚ ਲੈ ਕੇ ਆਉਣਾ ਤੇ ਆਪਾਂ ਸਕੂਲ ਦੇ ਵਿੱਚ ਉਹ ਬੂਟੇ ਲਾਉਣੇ ਆ। ਤੁਸੀਂ ਦੇਖੋ ਜੀ, ਜੇਕਰ ਇੱਕ ਸਕੂਲ, ਪਬਲਿਕ ਸਕੂਲ ਇਹ ਉਪਰਾਲਾ ਕਰ ਸਕਦਾ ਵੀ ਹਾਂ ਬੱਚਿਆਂ ਨੂੰ ਬੂਟਿਆਂ ਦੇ ਨਾਲ ਜੋੜ ਸਕਦਾ ਹੈ, ਤਾਂ ਸਰਕਾਰ ਨੂੰ ਚਾਹੀਦਾ ਕਿ ਜਿਹੜੇ ਸਰਕਾਰੀ ਸਕੂਲਾਂ ਦੇ ਵਿਦਿਆਰਥੀ ਨੇ ਉਹਨਾਂ ਲਈ ਵੀ ਇਹ ਵਰਕ ਆ ਜਿਹੜਾ ਸਰਕਾਰੀ ਸਕੂਲ ਹੋਵੇ, ਜਿੰਨੇ ਵੀ ਪ੍ਰਾਈਵੇਟ ਸਕੂਲ ਨੇ, ਸਰਕਾਰ ਨੂੰ ਇਹ ਕਹਿਣਾ ਚਾਹੀਦਾ ਕਿ ਜਿੰਨੇ ਪ੍ਰਾਈਵੇਟ ਸਕੂਲ ਨੇ, ਜਿੰਨੇ ਸਰਕਾਰੀ ਸਕੂਲ ਨੇ, ਜਿਨ੍ਹਾਂ ਦੇ ਵਿੱਚ ਬੱਚੇ ਪੜ੍ਹਦੇ ਆ, ਉਹਨਾਂ ਦੇ ਬੱਚਿਆਂ ਨੂੰ ਜੇ ਇਹ ਵਰਕ ਦਿੱਤਾ ਜਾਵੇ ਤਾਂ ਆਉਣ ਵਾਲੀ ਗਰਮੀ ਹੈ ਜਿਹੜੀ, ਹੁਣ ਜਿਹੜੀ ਗਰਮੀ ਦਾ ਮੌਸਮ ਹੈ ਜੀ, ਹੁਣ ਜਿਹੜਾ ਟੈਂਪਰੇਚਰ ਹੈ 45 ਤੋਂ ਪਾਰ ਹੋ ਚੁੱਕਿਆ ਹੈ। ਦਿੱਲੀ ਦਾ ਜਿਹੜਾ ਪਰਸੋਂ ਦਾ ਟੈਂਪਰੇਚਰ ਸੀ ਉਹ 52 ਡਿਗਰੀ ਸੈਲਸੀਅਸ ਸੀਗਾ। ਤੁਸੀਂ ਦੇਖੋ ਕਿੰਨੀ ਗਰਮੀ ਸੀ ਉੱਥੇ। ਮੀਂਹ ਪੈਣ ਤੋਂ ਬਾਅਦ ਮਾੜੀ ਮੋਟੀ ਰਾਹਤ ਮਿਲੀ ਹੈ। ਅੱਜ ਦੇ ਜਿਹੜੇ ਅਖਬਾਰ ਦੀ ਇਹ ਖਬਰ ਹੈ। ਸੋ ਜਿਹੜਾ ਆਪਣੇ ਜਿਹੜਾ ਟੈਂਪਰੇਚਰ ਹੈ ਉਹ 45 ਤੋਂ ਪਾਰ ਲੰਘ ਚੁੱਕਿਆ, 47, 46, 47 ਹੋ ਚੁੱਕਿਆ ਹੈ। ਸੋ ਦੋਸਤੋ, ਜੇ ਸਾਰੇ ਸਕੂਲਾਂ ਦੇ ਟੀਚਰ, ਸਾਰੇ ਸਕੂਲਾਂ ਦੇ ਵਿਦਿਆਰਥੀ ਇਹ ਉਪਰਾਲਾ ਕਰਨ ਕਿ ਇੱਕ ਇੱਕ ਬੂਟਾ ਆਪਾਂ ਆਹ ਗਰਮੀ ਦੇ ਜਦੋਂ ਬੂਟਿਆਂ ਦਾ ਸੀਜ਼ਨ, ਹੁਣ ਸਾਉਣ ਦਾ ਮਹੀਨਾ ਆਉਣ ਵਾਲਾ, ਇੱਕ ਇੱਕ ਬੂਟਾ ਲਾਈਏ ਤਾਂ ਅਗਲੀ ਗਰਮੀ ਦੇ ਵਿੱਚ ਜੇ ਇੰਨੇ ਕੁ ਆਪਾਂ ਕੋਸ਼ਿਸ਼ ਕਰ ਲਈਏ ਤਾਂ ਅਗਲੀ ਗਰਮੀ ਦੇ ਵਿੱਚ ਆਪਾਂ ਨੂੰ ਖੁਦ ਮਹਿਸੂਸ ਹੋਊਗਾ ਕਿ ਅਸੀਂ ਇੱਕ ਬਹੁਤ ਹੀ ਵਧੀਆ ਤੇ ਬਹੁਤ ਚੰਗਾ ਕੰਮ ਕੀਤਾ, ਜਿਹਦੇ ਕਰਕੇ ਅਸੀਂ ਗਰਮੀ ਤੋਂ ਬਚਾਂਗੇ, ਬਾਰਿਸ਼ ਵੀ ਪੈਣ ਲੱਗ ਜਾਣੀ ਆ। ਸੋ ਦੋਸਤੋ, ਮੈਂ ਇੱਕ ਵਾਰ ਫੇਰ ਤੋਂ ਧੰਨਵਾਦ ਕਰਦਾ ਬ੍ਰੌਡਵੇ ਪਬਲਿਕ ਸਕੂਲ ਦੇ ਸਾਰੇ ਸਟਾਫ ਦਾ, ਜਿਨ੍ਹਾਂ ਨੇ ਇੰਨਾ ਸੋਹਣਾ ਉੱਦਮ, ਇੰਨਾ ਸੋਹਣਾ ਉਪਰਾਲਾ ਕੀਤਾ। ਸੋ ਅਜਿਹੇ ਉਪਰਾਲੇ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਕਰਨੇ ਪੈਣਗੇ ਤਾਂ ਜੋ ਜਿਹੜੀ ਇਹ ਗਰਮੀ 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 ਆਪਾਂ ਕਰਦੇ ਹਾਂ, ਇਹ ਤੋਂ ਬਚਿਆ ਜਾਊਗਾ, ਵਾਤਾਵਰਨ ਵੀ ਬਚੂਗਾ, ਸਾਡੀ ਧਰਤੀ ਵੀ ਬਚੂਗੀ, ਸਾਡਾ ਜਿਹੜਾ ਪਾਣੀ ਆ ਉਹ ਵੀ ਬਚੂਗਾ। ਸੋ ਦੋਸਤੋ, ਉਮੀਦ ਕਰਾਂਗਾ ਕਿ ਇਹ ਵੀਡੀਓ ਜੇ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ, ਤਾਂ ਜੋ ਸਾਰੇ ਆਪਣੇ ਪੰਜਾਬ ਦੇ ਵਾਸੀ ਨੇ, ਸਾਰਿਆਂ ਤੱਕ ਇਹ ਵੀਡੀਓ ਜਾ ਸਕੇ। ਸਾਰੇ ਹੀ ਰਲ ਮਿਲ ਕੇ ਉਪਰਾਲਾ ਕਰੀਏ ਤੇ ਆਪਾਂ ਇੱਕ ਇੱਕ ਰੁੱਖ ਹੈ ਜਿਹੜਾ ਕੱਲਾ ਕੱਲਾ ਜਣਾ ਲਾਈਏ, ਤਾਂ ਜੋ ਆਉਣ ਵਾਲੀ ਗਰਮੀ ਦੇ ਵਿੱਚ ਜਿਹੜੀ ਆਹ ਹੋਣ ਵਾਲੀ ਗਰਮੀ ਹੈ, ਇਸ ਦੇ ਪ੍ਰਭਾਵ ਤੋਂ ਬਚਿਆ ਜਾ ਸਕੇ। ਧੰਨਵਾਦ ਦੋਸਤੋ ਸਾਰਿਆਂ ਦਾ, ਸਤਿ ਸ੍ਰੀ ਅਕਾਲ।